ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅਸੀਂ ਆ ਗਏ ਹਾਂ ਆਪਣੀ organic ਬਾੜੀ ਦੇ ਵਿੱਚ। ਇੱਥੋਂ ਅਸੀਂ ਹੁਣ ਤੋੜ ਕੇ ਲੈ ਕੇ ਜਾਵਾਂਗੇ ਤਾਜ਼ੀਆਂ ਛੱਲੀਆਂ। ਦੇਖੋ ਜੀ, ਕਿੰਨੀਆਂ ਵਧੀਆ ਛੱਲੀਆਂ, ਐਨ ਬਿਲਕੁਲ ਫਰੈਸ਼ ਤਾਜ਼ੀਆਂ। ਆਹ ਦੇਖੋ, ਛੱਲੀਆਂ ਖਾਣ ਵਾਸਤੇ ਬਿਲਕੁਲ ਤਾਜ਼ੀਆਂ ਤਿਆਰ ਹੈ। ਹਾਂਜੀ, ਅਸੀਂ ਇਹਨਾਂ ਨੂੰ ਹੁਣ ਛਿੱਲ ਲਿਆ, ਹੁਣ ਅਸੀਂ ਇਹਨਾਂ ਨੂੰ ਭੁੰਨਾਂਗੇ ਚੁੱਲ੍ਹੇ ਤੇ। ਆਹ ਦੇਖੋ, ਛੱਲੀ ਚੁੱਲ੍ਹੇ ਤੇ ਭੁੰਨ ਰਹੀ ਆ। ਆ ਜਾਓ ਜਿਹਨੇ ਜਿਹਨੇ ਖਾਣੀ ਹੈ, ਬਹੁਤ ਸਵਾਦ ਲੱਗਦੀ ਹੈ। ਹਾਂਜੀ, ਛੱਲੀ ਸਾਡੀ ਭੁੱਜ ਕੇ ਐਨ ਚੰਗੀ ਤਰ੍ਹਾਂ ਤਿਆਰ ਹੈ। ਜੇ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਧੰਨਵਾਦ ਜੀ।